ਇਹ ਰਾਜਾ ਕਿਸੇ ਦਾ ਮਿੱਤ ਨਹੀਂ, ਕਿਸੇ ਦਾ ਸਕਾ ਨਹੀਂ। ਮੈਨੂੰ ਤਾਂ ਇੱਥੋਂ ਤੱਕ ਲੱਗਦਾ ਕਿ ਇਹ ਊਈਂ ਭੱਜਿਆ ਫਿਰਦਾ, ਜਿਤਿਆਉਂਦਾ ਹੈ ਆਪਦੀ ਘਰ ਵਾਲੀ ਨੂੰ ਵੀ ਨਹੀਂ, ਸਾਡੀ ਭੈਣ ਨੂੰ ਜਿਤਿਆਉਂਦਾ ਜਦੋਂ ਦਾ ਨਹੀਂ, ਊਈਂ ਭੱਜਿਆ ਫਿਰਦਾ। ਇਹਨੂੰ ਪਤਾ ਜਿੱਤ ਗਈ ਮੇਰੇ ਸਿਰ ਤੇ ਬੈਠੂ, ਪਤਾ ਇਹਨੂੰ, ਪਤਾ ਇਹਨੂੰ, ਮੈਨੂੰ ਪਤਾ, ਇਹਨੂੰ ਪਤਾ। ਇੱਕ ਉਹ ਮਨਪ੍ਰੀਤ ਬਾਦਲ ਆ, ਉਹ ਕਹਿੰਦਾ ਮੈਂ ਤੁਹਾਡੇ ਘਰ ਪਵਾਉਂ, ਤੁਹਾਨੂੰ ਨੌਕਰੀਆਂ ਦੇਊਂ। ਉਹਨੂੰ ਕਹਿੰਦੇ ਤੂੰ 16 ਸਾਲ ਇੱਥੇ ਲਾ ਕੇ ਗਿਆ, ਕਿੰਨੇ ਕੁ ਪਵਾਤੇ ਪਹਿਲਾਂ, ਕਿੰਨੀਆਂ ਕੁ ਨੌਕਰੀਆਂ ਦੇਤੀਆਂ? ਕਿਉਂ ਝੂਠ ਬੋਲਦੇ ਹੋ ਤੁਸੀਂ? ਕਿਉਂ ਸਾਡੇ ਆਮ ਸਧਾਰਨ ਲੋਕਾਂ ਦੇ, ਆਮ ਮਜ਼ਦੂਰ ਜ਼ਿਮੀਂਦਾਰ ਲੋਕਾਂ 'ਚ ਜਾ ਕੇ ਝੂਠ ਬੋਲਦੇ ਹੋ? ਭੋਲੇ ਲੋਕ ਨੇ, ਮਗਰ ਲਾ ਲੈਂਦੇ ਹੋ ਯਾਰ। ਪਹਿਲਾਂ ਤੁਸੀਂ ਆਪਦਾ ਹਿਸਾਬ ਕਿਤਾਬ ਕਰੋ ਸਾਡੇ ਨਾਲ ਬੈਠ ਕੇ, ਫੇਰ ਅੱਗੇ ਕੀ ਦੇਣਾ ਰੁਖਾਲੇ 'ਚ ਉਹ ਦੇਖਾਂਗੇ।
ਮੈਂ ਰੋਟੀ ਤਾਂ 2008 ਚ ਮੈਂ ਵੀ ਖਵਾਈ ਸੀ, ਮੈਂ ਕਾਂਗਰਸ ਦੀ ਰਿਹਾ ਹੁੰਦੇ।
ਅੱਛਾ, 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 ਹਾਂ।
ਕੋਠਾ ਤਾਂ ਮੇਰਾ ਨਹੀਂ ਪਵਾ ਕੇ ਦਿੱਤਾ ਉਹਨੇ। ਤੇ ਇਹਨਾਂ ਨੇ
ਆ ਬਾਪੂ ਜੀ ਪਤਾ ਕੀ ਕਹਿੰਦੇ, ਮੈਂ ਜਿਹੜੀ ਗੱਲ ਕਹਿਣਾ ਮੈਂ ਰੋਟੀ ਦੀ, ਉਹਦੀ ਆਦਤ ਆ, ਉਹ ਪਤਾ ਕੀ ਕਰਦਾ, ਜਦੋਂ ਵੇਖ ਲੈਂਦਾ ਵੀ ਬੇਬੇ ਭੋਲੀ ਜਿਹੀ ਆ, ਬੇਬੇ ਪੈਰਾਂ 'ਚ ਬਹਿ ਜੂ, ਬੇਬੇ ਤੂੰ ਪਰਵਾਹ ਨਾ ਕਰ, ਤੇਰਾ ਪੁੱਤ ਐਮਐਲਏ ਬਣ ਗਿਆ ਨਾ, ਬਸ ਬੇਬੇ ਫਿਰ ਤਾਂ ਘਰ ਵੀ, ਤੇਰੇ ਨੂੰਹ ਨੂੰ, ਤੇਰੇ ਮੁੰਡੇ ਨੂੰ ਨੌਕਰੀ। ਇੰਨੇ 'ਚ ਬੇਬੇ ਕਹਿੰਦੀ, ਪੁੱਤ ਰੋਟੀ ਤਾਂ ਖਾ ਲਾ, ਲਿਆ ਬੇਬੇ ਇਹੀ ਦੇ ਦੇ। ਉੱਥੇ ਫੜ ਕੇ ਰੋਟੀ ਖਾ ਲੈਂਦਾ ਤੇ ਮਾਂ ਦਾ ਸ਼ੇਰ ਮੁੜ ਕੇ ਉਹ ਘਰੇ ਹੀ ਨਹੀਂ ਜਾਂਦਾ। ਜਿੰਨੇ ਦੇ ਰੋਟੀ ਖਾ ਕੇ ਆਇਆ ਬਾਪੂ, ਖਾ ਕੇ ਗਿਆ ਸੀ?
ਹਾਂ ਜੀ, 300 ਬੰਦੇ ਦੀ ਰੋਟੀ ਬਣਾਈ ਸੀ।
ਅੱਛਾ, ਮੁੜ ਕੇ?
ਮੁੜ ਕੇ ਉਹ ਤੋਂ ਬਾਅਦ ਕੀ ਦੇਣਾ ਸੀ? ਅੱਗੋਂ ਕੋਠਾ ਆਖਿਆ, ਮੇਰੇ ਸੱਜਣ ਬੈਠੇ ਇੱਥੇ, ਉਹ ਮੁੰਡਾ ਖੜਾ। ਹਾਂ। ਆਂਹਦਾ ਇਹ ਫੁੱਫੜ ਤਾਂ ਆਹੇ ਬਹੁਤ ਫਿਰਦੇ ਆ ਪਿੰਡਾਂ 'ਚ, ਅਖੇ ਕੋਠਾ ਕਾਹਦੇ ਪਵਾ ਦਈਏ?
ਆਹ ਸੁਣ ਲਓ।
ਆਹ ਜਵਾਬ ਦਿੱਤਾ ਉੱਥੇ ਮੁਕਤਸਰ ਵੀ।
ਅੱਛਾ।
ਹੋਰ?
ਚੱਲ ਫੁੱਫੜ ਤਾਂ ਬਣਾਇਆ।
ਹਾਂ, ਆਹ ਗੱਲ ਜ਼ਰੂਰ ਕਹੀ ਆ।
ਚੱਲ ਫੁੱਫੜ ਤਾਂ ਬਣਾ ਕੇ ਗਿਆ। ਕਿਉਂਕਿ ਰਾਜਾ ਤਾਂ ਗਿਆ, ਗਈ ਰਾਣੀ ਵੀ। ਰਾਜਾ ਤਾਂ ਗਿਆ, ਗਈ ਰਾਣੀ ਵੀ। ਜਿਹੜੇ ਚਮਚੇ ਤੇ ਕੜਛੀ ਜਿਹੇ ਤੁਰੇ ਫਿਰਦੇ ਨੇ, 20 ਤਰੀਕ ਨੂੰ ਰੁਖਾਲੇ ਵਾਲੇ ਤੁਸੀਂ ਮਾਂਜ ਦਿਓ। ਮਨਪ੍ਰੀਤ ਬਾਦਲ ਨੂੰ 16 ਸਾਲ ਗਿੱਦੜਬਾਹੇ ਵਾਲੇ ਨੇ ਪਾਲੀਆਂ। ਇਹ ਦੋਨੇ ਬੰਦੇ ਗਿੱਦੜਬਾਹੇ ਦੇ ਨਹੀਂ ਹੈਗੇ। ਭੈਣੇ, ਮੈਂ ਦੱਸ ਰਿਹਾ, ਇਹ ਦੋਨੇ ਬੰਦੇ ਗਿੱਦੜਬਾਹੇ ਦੇ ਨਹੀਂ। ਬਾਦਲ ਬਾਦਲ ਜੰਮਿਆ, ਰਹਿੰਦਾ ਚੰਡੀਗੜ੍ਹ ਆ, ਰਾਜਾ ਵੜਿੰਗ ਜੰਮਿਆ, ਰਹਿੰਦਾ ਮੁਕਤਸਰ ਆ। ਗਿੱਦੜਬਾਹੇ ਵਾਲਿਓ, ਤੁਹਾਡਾ ਤਾਂ ਡਿੰਪੀ ਸੀ ਜਿਹੜਾ ਇੱਥੇ ਹੀ ਜੰਮਿਆ, ਇੱਥੇ ਹੀ ਰਹਿੰਦਾ, ਤੁਹਾਡੇ ਗਿੱਦੜਬਾਹੇ 'ਚ ਰਹਿੰਦਾ। ਘੱਟੋ ਘੱਟ ਆਪਦਾ ਮਾਰੂ ਸਾਵੇਂ ਤਾਂ ਸੁੱਟੂ, ਪੰਜਾਬੀਆਂ ਦੀ ਕਹਾਵਤ ਆ। ਵੋਟਾਂ ਵੇਲੇ ਮਾਂ, ਇਹ ਮੇਰੀ ਮਾਂ, ਮਾਂ, ਪੈਰਾਂ 'ਚ ਹੀ ਬੈਠ ਜਾਂਦਾ, ਇਹ ਮੇਰਾ ਬਾਪੂ, ਬਾਪੂ ਤੇਰੇ ਰੱਖਣ ਦਾ, ਇਹ ਡਰਾਮੇ ਉਹਨੂੰ ਸ਼ੁਰੂ ਕਰੂ ਹੁਣ। ਮੈਂ ਉਹਦੀ ਰਗ ਰਗ ਦਾ ਵਾਕਫ ਹਾਂ, ਮੈਂ ਉਹਦੇ ਨਾਲ ਹੀ ਰਿਹਾ। ਜਿੰਨਾ ਘਾਣ ਪੰਜਾਬ 'ਚ ਰਾਜੇ ਵੜਿੰਗ ਨੇ ਨੌਜਵਾਨੀ ਦਾ ਕੀਤਾ, ਅਸੀਂ ਅੱਕ ਕੇ ਨੌਜਵਾਨਾਂ 'ਚ ਗਲੀ ਗਲੀ ਫਿਰਦਾ ਅੱਕ ਕੇ, ਸਿਰਫ ਤੁਹਾਨੂੰ ਦੱਸਣ ਲਈ, ਦੇਖਿਓ ਕਿਤੇ ਹੁਣ ਉਹਦੀਆਂ ਗੱਲਾਂ 'ਚ ਆ ਜਾਓ।
ਪਾਰਟੀ ਵੱਲੋਂ ਮੈਂ ਤੁਹਾਡੇ ਕੋਲ ਬੇਨਤੀਆਂ ਲੈ ਕੇ ਆਇਆ, ਤੁਸੀਂ ਸਾਰੇ ਬਹੁਤ ਚੰਗੀ ਤਰ੍ਹਾਂ ਜਾਣਦੇ ਹੋ। ਗੌਰ ਗੌਰ ਨਾਲ ਸੁਣਿਓ ਮੇਰੀਆਂ ਗੱਲਾਂ, ਤੁਹਾਡੇ ਕੰਮ ਵੀ ਆਉਣਗੀਆਂ, ਤੁਹਾਨੂੰ ਚਾਨਣਾ ਵੀ ਹੋਊਗਾ। ਹੁਣ ਤੱਕ ਤੁਸੀਂ ਸਾਰਿਆਂ ਨੇ ਰਾਜੇ ਨੂੰ ਵੋਟਾਂ ਪਾ ਕੇ ਐਮਐਲਏ ਬਣਾਇਆ। ਕਿੰਨੇ ਸਾਲ? 13 ਸਾਲ। ਤਿੰਨ ਵਾਰ ਬਣਾਤਾ ਤੁਸੀਂ। ਤੇ ਜੇ ਹੁਣ ਚੋਣ ਦੁਬਾਰਾ ਹੋਈ ਆ, ਹੁਣ ਰਾਜਾ ਕਹਿ ਰਿਹਾ ਹੈਗਾ ਵੜਿੰਗ ਕਿ ਮੈਨੂੰ ਇੱਕ ਮੌਕਾ ਹੋਰ ਦਿਓ। ਉਹਨੂੰ ਪੁੱਛੋ ਤਾਂ ਸਹੀ ਕਿ ਰਾਜੇ, ਤਿੰਨ ਵਾਰ ਤਾਂ ਤੈਨੂੰ ਪਹਿਲਾਂ ਬਣਾਤਾ, 2 ਸਾਲ ਪਹਿਲਾਂ ਵੀ ਤੂੰ ਕਹਿੰਦਾ ਸੀ ਮੈਨੂੰ ਮੌਕਾ ਦਿਓ, ਤੈਨੂੰ ਦਿੱਤਾ, ਤੇ ਫਿਰ ਤੂੰ ਉਹਨੂੰ ਛੱਡ ਕੇ ਕਿਉਂ ਗਿਆ ਸਾਨੂੰ? ਆਹ ਵੋਟਾਂ ਤਾਂ ਪੈਣੀਆਂ ਹੀ ਨਹੀਂ ਸੀ। ਜੇ ਤੂੰ ਸਾਡੇ 'ਚ ਰਹਿੰਦਾ, ਤੈਨੂੰ ਐਮਐਲਏ ਤਾਂ ਬਣਾਤਾ ਸੀ, ਤੂੰ ਲੁਧਿਆਣੇ ਕੀ ਕਰਨ ਗਿਆ ਸੀ? ਪੁੱਛਿਓ ਉਹਨੂੰ, ਤੈਨੂੰ ਕਾਹਦਾ ਮੌਕਾ ਦੇ ਦਈਏ? ਚੱਲ ਤੈਨੂੰ ਮੌਕਾ ਜਿਹੜਾ ਤਿੰਨ ਵਾਰ ਪਹਿਲਾਂ ਦਿੱਤਾਗਾ, ਉਹਦਾ ਹਿਸਾਬ ਕਰ ਸਾਡੇ ਨਾਲ। ਆ ਬੈਠ, 13 ਸਾਲਾਂ 'ਚ ਕੀ ਕੀਤਾ ਤੂੰ ਦੱਸ, ਕੀ ਕੀਤਾ ਦੱਸ? 13 ਸਾਲਾਂ 'ਚ ਗਿੱਦੜਬਾਹੇ 'ਚ ਕੀ ਕੀਤਾ? ਕੰਮ ਗਿਣਿਆ ਤੂੰ। ਜੇ ਕੁਝ ਕਰਿਆ ਹੋਊ ਤਾਂ ਗਿਣਿਆ ਹੋਊਗਾ। ਕਰੀ ਕੱਖ ਨਹੀਂ ਉਸ ਬੰਦੇ ਨੇ, ਸਿਰਫ ਝੂਠ, ਹੰਕਾਰ, ਡਰਾਮੇਬਾਜ਼ੀ ਇਹ ਗਿੱਦੜਬਾਹੇ ਲਈ ਕੀਤੀ ਆ। ਰੁਖਾਲੇ ਵਾਲਿਓ, ਇੱਕ ਗੱਲ ਦੱਸੋ ਮੈਨੂੰ, ਤੁਹਾਡੇ ਪਿੰਡਾਂ 'ਚ ਇੱਟਾਂ ਸੁੱਟਿਆ ਗਿਆ, ਕਹਿੰਦੇ ਪਲਾਟ ਕੱਟ ਗਿਆ, ਤੇ ਕਿੱਧਰ ਗਏ ਉਹ ਪਲਾਟ? ਕਿੱਧਰ ਗਈਆਂ ਉਹ ਇੱਟਾਂ? ਕਿੰਨੇ ਕੁ ਘਰ ਪਵਾਤੇ? ਇਹ ਸਭ ਡਰਾਮੇ ਨੇ ਉਸ ਬੰਦੇ ਦੇ। ਵੋਟਾਂ ਵੇਲੇ ਤਾਂ ਤੁਹਾਡੇ ਘਰੇ ਰੋਟੀ ਵੀ ਖਾਣ ਆਜੂ। ਵੋਟਾਂ ਵੇਲੇ ਮਾਂ, ਇਹ ਮੇਰੀ ਮਾਂ, ਮਾਂ, ਪੈਰਾਂ 'ਚ ਹੀ ਬੈਠ ਜਾਂਦਾ, ਇਹ ਮੇਰਾ ਬਾਪੂ, ਬਾਪੂ ਤੇਰੇ ਰੱਖਣ ਦਾ, ਇਹ ਡਰਾਮੇ ਉਹਨੂੰ ਸ਼ੁਰੂ ਕਰੂ ਹੁਣ। ਮੈਂ ਉਹਦੀ ਰਗ ਰਗ ਦਾ ਵਾਕਫ ਹਾਂ, ਮੈਂ ਉਹਦੇ ਨਾਲ ਹੀ ਰਿਹਾ। ਜਿੰਨਾ ਘਾਣ ਪੰਜਾਬ 'ਚ ਰਾਜੇ ਵੜਿੰਗ ਨੇ ਨੌਜਵਾਨੀ ਦਾ ਕੀਤਾ, ਅਸੀਂ ਅੱਕ ਕੇ ਨੌਜਵਾਨ ਅੱਜ ਗਲੀ ਗਲੀ ਫਿਰਦਾ ਅੱਕ ਕੇ, ਸਿਰਫ ਤੁਹਾਨੂੰ ਦੱਸਣ ਲਈ। ਦੇਖਿਓ ਕਿਤੇ ਹੁਣ ਉਹਦੀਆਂ ਗੱਲਾਂ 'ਚ ਆ ਜਾਓ। ਹੁਣ ਸਰਕਾਰ ਡਿੰਪੀ ਢਿੱਲੋਂ ਸਾਹਿਬ ਦੀ ਆ, ਉਹਨੂੰ 13 ਸਾਲ ਵੋਟਾਂ ਪਾ ਲੀਆਂ, ਮਨਪ੍ਰੀਤ ਬਾਦਲ ਨੂੰ 16 ਸਾਲ ਗਿੱਦੜਬਾਹੇ ਵਾਲੇ ਨੇ ਪਾ ਲੀਆਂ। ਇਹ ਦੋਨੇ ਬੰਦੇ ਗਿੱਦੜਬਾਹੇ ਦੇ ਨਹੀਂ ਹੈਗੇ। ਭੈਣੇ, ਮੈਂ ਦੱਸ ਰਿਹਾ, ਇਹ ਦੋਨੇ ਬੰਦੇ ਗਿੱਦੜਬਾਹੇ ਦੇ ਨਹੀਂ। ਬਾਦਲ ਬਾਦਲ ਜੰਮਿਆ, ਰਹਿੰਦਾ ਚੰਡੀਗੜ੍ਹ ਆ, ਰਾਜਾ ਵੜਿੰਗ ਜੰਮਿਆ, ਰਹਿੰਦਾ ਮੁਕਤਸਰ ਆ। ਗਿੱਦੜਬਾਹੇ ਵਾਲਿਓ, ਤੁਹਾਡਾ ਤਾਂ ਡਿੰਪੀ ਸੀ ਜਿਹੜਾ ਇੱਥੇ ਹੀ ਜੰਮਿਆ, ਇੱਥੇ ਹੀ ਰਹਿੰਦਾ, ਤੁਹਾਡੇ ਗਿੱਦੜਬਾਹੇ 'ਚ ਰਹਿੰਦਾ। ਘੱਟੋ ਘੱਟ ਆਪਦਾ ਮਾਰੂ ਸਾਵੇਂ ਤਾਂ ਸੁੱਟੂ, ਪੰਜਾਬੀਆਂ ਦੀ ਕਹਾਵਤ ਆ। ਉਹਨੂੰ ਆਪਾਂ ਇੱਕ ਵੀ ਮੌਕਾ ਨਹੀਂ ਦਿੱਤਾ, ਅੱਜ ਤੱਕ ਇੱਕ ਮੌਕਾ ਨਹੀਂ ਦਿੱਤਾ। ਹਾਰਨ ਤੋਂ ਬਾਅਦ ਐਡਾ ਵੱਡਾ ਬੰਦਾ ਫਿਰ ਵੀ ਤੁਹਾਡੇ ਵਿੱਚ, ਤੁਹਾਡੇ ਦੁੱਖ ਸੁੱਖ 'ਚ। ਇੱਕ ਵਾਰ ਉਹਨੂੰ ਆਹ ਮੌਕਾ ਦੇ ਦਿਓ, ਇੱਕ ਮੌਕਾ ਡਿੰਪੀ ਢਿੱਲੋਂ ਨੂੰ ਦੇ ਦਿਓ। ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਆ, ਤੁਸੀਂ 13 ਸਾਲ ਰਾਜੇ ਨੂੰ ਦੇਤੇ, 16 ਸਾਲ ਮਨਪ੍ਰੀਤ ਨੂੰ ਦੇਤੇ, ਦੋਨੇ ਗਿੱਦੜਵਾਹੇ ਦੇ ਨਹੀਂ। ਅੱਜ ਦੋਨੇ, ਇੱਕ ਤਾਂ ਲੁਧਿਆਣੇ ਜਾ ਕੇ ਐਮਪੀ ਬਣ ਗਿਆ ਝੂਠ ਬੋਲ ਬੋਲ ਰਾਜਾ ਵੜਿੰਗ, ਇਹ ਬਠਿੰਡੇ ਜਾ ਕੇ ਮੰਤਰੀ ਬਣ ਗਿਆ ਮਨਪ੍ਰੀਤ ਬਾਦਲ। ਡਿੰਪੀ ਇੱਥੇ ਹੀ ਸੀ ਤੇ ਇੱਥੇ ਹੀ ਆ। ਅੱਜ ਉਹਨੂੰ ਮੌਕਾ ਦੇ ਦਿਓ, 2.5 ਸਾਲ ਸਰਕਾਰ ਦੇ ਨੇ, ਤੁਹਾਡੇ ਕੰਮ ਤੁਹਾਡੇ ਘਰ ਸਰਕਾਰ ਨਾਲ ਹੀ ਆਉਣੇ ਨੇ। ਪਤਾ ਚੱਲਿਆ ਕਿ ਸਰਪੰਚ ਸਾਹਿਬ ਤੁਸੀਂ ਬਣਾਏ ਨੇ ਸਾਰਿਆਂ ਨੇ ਰਲ ਮਿਲ ਕੇ, ਆ ਖੜੇ ਨੇ ਸਰਪੰਚ ਸਾਹਿਬ, ਇਹਨਾਂ ਨੇ ਕੰਮ ਕਰਾਉਣੇ ਨੇ, ਇਹਨਾਂ ਦੀ ਮੋਹਰ ਲੱਗਣੀ ਆ, ਆਪਣੀ ਸਰਕਾਰ ਆ, ਡਿੰਪੀ ਬਾਈ ਕੋਲੇ ਜਾਊ, ਘਰ ਵੀ ਪੈਣਗੇ, ਸੜਕਾਂ, ਪਾਣੀ, ਉਹ ਸਾਰੇ ਕੰਮ ਸਰਕਾਰਾਂ 'ਚ ਹੀ ਹੁੰਦੇ ਨੇ। ਰਾਜੇ ਨੂੰ 5 ਸਾਲ ਪਹਿਲਾਂ ਸਰਕਾਰ 'ਚ ਦੇਤੇ, ਉਹਨੂੰ ਪੁੱਛ ਪਹਿਲਾਂ 5 ਸਾਲਾਂ ਦਾ ਹਿਸਾਬ ਲਿਖਾ। 5 ਸਾਲ ਤੂੰ ਪਹਿਲਾਂ ਦਿੱਤੇ, ਚਲ ਉਦੋਂ ਤੇਰੀ ਸਰਕਾਰ ਨਹੀਂ ਸੀ, ਪਰ 5 ਸਾਲ ਤਾਂ ਤੂੰ ਸਰਕਾਰ 'ਚ ਮੰਤਰੀ ਵੀ ਰਹਿ ਗਿਆ 4 ਮਹੀਨੇ, ਕੀ ਕੀਤਾ ਉਹ ਗਿਣਿਆ। ਆਪਾਂ ਵੋਟ ਪਾਉਣੀ ਹੈ ਨਾ, ਇਹ ਮਤਦਾਨ ਹੁੰਦਾ, ਇਹ ਤੁਹਾਡਾ ਸਾਰੀ ਮੱਤ ਆ। ਜੇ ਆਪਾਂ ਵੋਟ ਪਾਉਣੀ ਹੈ ਨਾ, ਮਤਦਾਨ, ਆਪਦੀ ਮੱਤ ਕਿਸੇ ਨੂੰ ਦੇਣੀ, ਸਮਝ ਕੇ ਪਾਓ। ਇੰਨੇ ਮੌਕੇ ਉਹਨਾਂ ਨੂੰ ਦੇਤੇ ਜਿਹੜੇ ਤੁਹਾਡੇ ਹੈ ਹੀ ਨਹੀਂ ਸੀ, ਸਿਰਫ ਡਰਾਮੇ ਕਰਦੇ ਰਹੇ। ਇਹ ਰਾਜਾ ਕਿਸੇ ਦਾ ਮਿੱਤ ਨਹੀਂ, ਕਿਸੇ ਦਾ ਸਕਾ ਨਹੀਂ। ਮੈਨੂੰ ਤਾਂ ਇੱਥੋਂ ਤੱਕ ਲੱਗਦਾ ਕਿ ਇਹ ਊਈਂ ਭੱਜਿਆ ਫਿਰਦਾ, ਜਿਤਿਆਉਂਦਾ ਹੈ ਆਪਦੀ ਘਰ ਵਾਲੀ ਨੂੰ ਵੀ ਨਹੀਂ, ਸਾਡੀ ਭੈਣ ਨੂੰ ਜਿਤਿਆਉਂਦਾ ਜਦੋਂ ਦਾ ਨਹੀਂ, ਊਈਂ ਭੱਜਿਆ ਫਿਰਦਾ। ਇਹਨੂੰ ਪਤਾ ਜਿੱਤ ਗਈ ਮੇਰੇ ਸਿਰ ਤੇ ਬੈਠੂ, ਪਤਾ ਇਹਨੂੰ, ਪਤਾ ਇਹਨੂੰ, ਮੈਨੂੰ ਪਤਾ, ਇਹਨੂੰ ਪਤਾ, ਸਭ ਡਰਾਮੇ ਨੇ ਇਹ। ਇਹ ਬੰਦਾ ਸਵੇਰ ਤੋਂ ਲੈ ਕੇ ਸ਼ਾਮ ਤੱਕ ਝੂਠ ਬੋਲਦਾ। ਸਾਡੇ ਨਾਲ ਤਾਂ ਬੀਤੀਆਂ ਨੇ ਤਾਂ ਦੱਸ ਰਹੇ ਹਾਂ। ਤੁਹਾਡਾ ਤਾਂ ਉਹਦੇ ਨਾਲ ਵਾਹ ਵਾਸਤਾ ਬਹੁਤ ਘੱਟ ਆ। ਵੋਟਾਂ ਵੇਲੇ ਜਿਵੇਂ ਮੈਨੂੰ ਸੁਣੀ ਜਾਂਦੇ ਹੋ, ਐਂ ਤੁਸੀਂ ਇਹਨੂੰ ਸੁਣਦੇ ਹੋਵੋਗੇ। ਮੈਂ ਤਾਂ ਹਰੇਕ ਸਟੇਜ ਤੋਂ ਕਹਿਣਾ ਕਿ ਰਾਜੇ ਆ ਬੈਠ ਮੇਰੇ ਸਾਹਮਣੇ, ਮੇਰੀਆਂ ਗੱਲਾਂ ਦਾ ਜਵਾਬ ਦੇ, ਦੇ ਜਵਾਬ, ਕੀ ਕਰਿਆ ਗਿੱਦੜਬਾਹੇ ਲਈ ਦੱਸ। ਇੱਕ ਕੰਮ ਗਿਣਾਵੇ ਮੈਨੂੰ ਰਾਜਾ ਵੜਿੰਗ ਕਿ ਮੈਂ ਆਹ ਕੰਮ ਕਰਤਾ ਗਿੱਦੜਬਾਹੇ 'ਚ। ਗਲੀਆਂ ਨਾਲੀਆਂ ਤਾਂ ਜਦ ਦੀਆਂ ਸਰਕਾਰਾਂ ਬਣਦੀਆਂ ਨੇ, ਦੇਸ਼ ਆਜ਼ਾਦ ਹੋਇਆ, ਹਰੇਕ ਹੀ ਬਣਾ ਦਿੰਦਾ। ਤੂੰ ਕੰਮ ਦੱਸ ਵੀ ਮੈਂ ਆਹ ਕਰਾਤਾ ਇਹ ਲੋਕਾਂ ਲਈ, ਇਹਨਾਂ ਦੇ ਬੱਚਿਆਂ ਲਈ ਮੈਂ ਆਹ ਕਰਾਤਾ, ਜਿਹੜੇ ਮਜ਼ਦੂਰ ਪਰਿਵਾਰ ਨੇ, ਗਰੀਬ ਪਰਿਵਾਰ ਨੇ, ਇਹਨਾਂ ਲਈ ਮੈਂ ਆਹ ਕਰਤਾ, ਤੂੰ ਕੰਮ ਦੱਸ। ਇੱਕ ਉਹ ਮਨਪ੍ਰੀਤ ਬਾਦਲ ਆ, ਉਹ ਕਹਿੰਦਾ ਮੈਂ ਤੁਹਾਡੇ ਘਰ ਪਵਾਉਂ, ਤੁਹਾਨੂੰ ਨੌਕਰੀਆਂ ਦੇਊਂ। ਉਹਨੂੰ ਕਹਿੰਦੇ ਤੂੰ 16 ਸਾਲ ਇੱਥੇ ਲਾ ਕੇ ਗਿਆ, ਕਿੰਨੇ ਕੁ ਪਵਾਤੇ ਪਹਿਲਾਂ, ਕਿੰਨੀਆਂ ਕੁ ਨੌਕਰੀਆਂ ਦੇਤੀਆਂ? ਕਿਉਂ ਝੂਠ ਬੋਲਦੇ ਹੋ ਤੁਸੀਂ? ਕਿਉਂ ਸਾਡੇ ਆਮ ਸਧਾਰਨ ਲੋਕਾਂ ਦੇ, ਆਮ ਮਜ਼ਦੂਰ ਜ਼ਿਮੀਂਦਾਰ ਲੋਕਾਂ 'ਚ ਜਾ ਕੇ ਝੂਠ ਬੋਲਦੇ ਹੋ? ਭੋਲੇ ਲੋਕ ਨੇ, ਮਗਰ ਲਾ ਲੈਂਦੇ ਹੋ ਯਾਰ। ਪਹਿਲਾਂ ਤੁਸੀਂ ਆਪਦਾ ਹਿਸਾਬ ਕਿਤਾਬ ਕਰੋ ਸਾਡੇ ਨਾਲ ਬੈਠ ਕੇ, ਫੇਰ ਅੱਗੇ ਕੀ ਦੇਣਾ ਰੁਖਾਲੇ 'ਚ ਉਹ ਦੇਖਾਂਗੇ। ਇਹ ਕੱਖ ਨਹੀਂ ਦੇ ਸਕਦੇ ਸਿਵਾਏ ਗੱਲਾਂ ਤੋਂ, ਧੋਖੇ ਤੋਂ। ਇਹਨਾਂ ਨੂੰ ਆਦਤ ਪੈ ਗਈ, ਧੋਖੇ ਨਾਲ ਇੱਥੇ ਪਹੁੰਚ ਗਏ। ਇਹ ਬੰਦੇ ਨੂੰ ਆਦਤ ਪੈ ਗਈ। ਹੁਣ ਤੁਸੀਂ ਲੋਕਾਂ ਨੇ ਫੈਸਲਾ ਕਰਨਾ ਆਪਣੇ ਬੱਚਿਆਂ ਦਾ, ਆਉਣ ਵਾਲੇ ਸਮੇਂ ਦਾ, ਆਪਦੇ ਪਿੰਡ ਲਈ, ਆਪਦੇ ਹਲਕੇ ਗਿੱਦੜਬਾਹੇ ਲਈ ਵੀ ਸਾਡਾ ਕੌਣ ਆ ਤੇ ਅਸੀਂ ਕਿਹਦੇ ਨਾਲ ਖੜਨਾ। ਬਸ ਰੁਖਾਲੇ ਵਾਲੇ ਕਿਰਪਾ ਕਰ ਦਿਓ, ਬਾਕੀ ਪਿੰਡਾਂ 'ਚ ਮੈਂ ਜਾਣਾਗਾ, ਨੇਰੀ ਆਈ ਹੋਈ ਆ ਬਾਈ ਡਿੰਪੀ ਦੀ ਨੇਰੀ, ਜਿਹੜੀ ਆ ਬੱਦਲਵਾਈ ਜੀ ਹੈ ਨਾ, ਆ ਦਿਸਦੀ ਜਿਹੜਾ ਸੂਰਜ ਨਹੀਂ ਨਿਕਲ ਰਿਹਾ, ਇਹ ਸਾਰੀ ਰਾਜੇ ਦੇ ਉਲਟੀ ਆ ਕੰਮ ਇਹ, ਤਾਂਹੀਓ ਨਹੀਂ ਨਿਕਲ ਰਿਹਾ ਇਹ। ਉਹਨੇ ਵੇਖ ਲਿਆ ਕਿ ਹੁਣ ਜਿਹੜੀ ਬੱਦਲਵਾਈ ਆ ਗਿੱਦੜਬਾਹੇ ਦੀ ਮੇਰੇ ਹੱਕ 'ਚ ਨਹੀਂ ਹੈਗੀ।
ਨਾ ਹੁਣੇ ਹੋਵੇ, ਕਿਉਂਕਿ ਰਾਜਾ ਤਾਂ ਗਿਆ, ਗਈ ਰਾਣੀ ਵੀ। ਰਾਜਾ ਤਾਂ ਗਿਆ, ਗਈ ਰਾਣੀ ਵੀ। ਜਿਹੜੇ ਚਮਚੇ ਤੇ ਕੜਛੀ ਜਿਹੇ ਤੁਰੇ ਫਿਰਦੇ ਨੇ, 20 ਤਰੀਕ ਨੂੰ ਰਖਾਲੇ ਵਾਲੇ ਤੁਸੀਂ ਮਾਂਜ ਦਿਓ, ਚੰਗੀ ਤਰ੍ਹਾਂ ਮਾਂਜ ਆਇਓ। ਤੇ ਮਾਂਜਣਾ ਕਿਹਦੇ ਨਾਲ ਆ, ਇਹ ਤਾਂ ਪਤਾ ਨਾ ਤੁਹਾਨੂੰ? ਆਪਣਾ ਚੋਣ ਨਿਸ਼ਾਨ ਪਿੰਡਾਂ 'ਚ ਆਪਾਂ ਮਾਂਜਾ ਹੀ ਕਹਿੰਦੇ ਆ ਉਹਨੂੰ, ਝਾੜੂ ਤੇ ਦਿੱਲੀ ਵਾਲੇ ਕਹਿੰਦੇ ਨੇ, ਆਪਾਂ ਤਾਂ ਮਾਂਜਾ ਕਹਿੰਦੇ ਆ। ਬਸ ਉਹੀ ਮਾਂਜੇ ਨਾਲ ਮਾਂਜ ਦਿਓ। 2 ਨੰਬਰ ਤੇ ਆਪਣਾ ਚੋਣ ਨਿਸ਼ਾਨ ਆ, ਲਿਆਉਣਾ ਪਹਿਲੇ ਤੇ ਆ, ਡਿੰਪੀ ਬਾਈ ਦੀ ਫੋਟੋ ਹੋਊਗੀ, ਝਾੜੂ ਤੇ ਮੋਹਰ ਲਾਉਣਾ, ਮਾਂਜਤਾ, ਝਾੜੂ ਤੇ ਮੋਹਰ ਲਾਉਣਾ, ਮਾਂਜਤਾ। ਦੋਨੇ ਹੰਕਾਰੀ, ਵਿੱਚ ਹੀ ਰਾਜਾ ਵੜਿੰਗ ਤੇ ਵਿੱਚ ਹੀ ਮਨਪ੍ਰੀਤ ਬਾਦਲ, ਜਿਹੜੇ ਤੁਸੀਂ 28 ਸਾਲ ਬਣਾਏ ਨੇ ਨਾ, ਉਹਨਾਂ ਨੂੰ ਮਾਂਜਣਾ ਤੇ ਜਿਹਨੂੰ ਹਜੇ ਤੱਕ ਮੌਕਾ ਨਹੀਂ ਦਿੱਤਾ ਉਹਨੂੰ ਜਿਤਾਉਣਾ। ਉਹ ਹੈਗਾ ਡਿੰਪੀ ਢਿੱਲੋਂ। 2.5 ਸਾਲ ਦੀ ਕੀ ਗੱਲ ਆ ਮਾਤਾ? ਦੱਸੋ ਕੀ ਗੱਲ ਆ 2.5 ਸਾਲ ਦੀ? 2.5 ਸਾਲ ਆ ਗਏ, ਜੇ ਨਹੀਂ ਨਿਭੂਗਾ 27 'ਚ ਜਿਹਨੂੰ ਮਰਜ਼ੀ ਪਾ ਲਿਓ। 2.5 ਸਾਲ ਇੱਕ ਮੌਕਾ ਦੇ ਕੇ ਦੇਖੋ, ਬੰਦਾ ਕੱਲ੍ਹ ਨੂੰ ਇਹ ਨਹੀਂ ਕਹੂਗਾ ਵੀ ਤੁਸੀਂ ਮੈਨੂੰ ਮੌਕਾ ਨਹੀਂ ਦਿੱਤਾ ਯਾਰ, ਮੈਂ ਤੁਹਾਡਾ ਕੀ ਸਵਾਰਦਾ। ਇਹਨੂੰ ਵੀ ਮੌਕਾ ਦੇ ਕੇ ਦੇਖੋ, ਗਰੰਟਡ ਕਹਿਣਾ ਤੁਹਾਡੇ ਨਾਲ ਨਿਭੂਗਾ। ਇਮਾਨਦਾਰ ਆ, ਜ਼ੁਬਾਨ ਵਾਲਾ ਬੰਦਾ ਗਾ। 100 ਕਰੋੜ ਦੇ ਆਸ-ਪਾਸ, ਹਜੇ ਐਮਐਲਏ ਬਣਿਆ ਨਹੀਂ, ਗਿੱਦੜਬਾਹੇ ਲਈ ਸਰਕਾਰ ਨੇ ਭੇਜਤਾ। 100 ਕਰੋੜ ਬਹੁਤ ਹੁੰਦਾ, 100 ਕਰੋੜ ਸ਼ਹਿਰ 'ਚ ਲੱਗਣਾ ਸ਼ੁਰੂ ਹੋ ਗਿਆ। ਪ੍ਰਮਾਤਮਾ ਮਿਹਰ ਕਰੇ, ਤੁਹਾਡੀ ਕਿਰਪਾ ਨਾਲ, ਤੁਹਾਡੇ ਆਸ਼ੀਰਵਾਦ ਨਾਲ, ਠੀਕ ਹੈ, ਜਿੱਤ ਕੇ ਐਮਐਲਏ ਬਣਾਵਾਂਗੇ। 100 ਕਰੋੜ ਮੁੱਖ ਮੰਤਰੀ ਸਾਹਿਬ ਤੋਂ ਅਸੀਂ ਲੈ ਕੇ ਆਵਾਂਗੇ, ਉਹ ਪਿੰਡਾਂ 'ਚ ਲਾਵਾਂਗੇ। ਫੇਰ ਇੱਕ ਗੱਲ ਹੋਰ, ਪਹਿਲਾ ਲੀਡਰ ਆ ਜਿਹੜਾ ਸਟੇਜ ਤੋਂ ਮੁੱਖ ਮੰਤਰੀ ਦੇ ਸਾਹਮਣੇ ਕਹਿੰਦਾ ਵੀ ਜੇ ਮੈਂ 2.5 ਸਾਲਾਂ 'ਚ ਗਿੱਦੜਬਾਹੇ ਦਾ ਕੁਝ ਕਰਤਾ, ਮੈਂ ਫਿਰ ਵੋਟ ਮੰਗਣ ਆਊਂ, ਨਹੀਂ ਮੈਂ ਵੋਟ ਮੰਗਣ ਨਹੀਂ ਆਉਂਦਾ। ਇਹੋ ਜਿਹਾ ਕੋਈ ਲੀਡਰ ਮਿਲਿਆ ਅੱਜ ਤੱਕ? ਮਿਲਿਆ ਕੋਈ? ਕੋਈ ਨਹੀਂ ਮਿਲਿਆ। ਬਾਕੀ ਸਾਰੇ ਢੀਠ ਨੇ, ਇੱਥੋਂ ਬੋਲਦੇ ਨੇ, ਕੰਮ ਕਰਾਉਂਦੇ ਨਹੀਂ, ਅਗਲੇ ਘਰੇ ਚਲੇ ਜਾਂਦੇ ਨੇ। ਪਹਿਲਾ ਲੀਡਰ ਆ, ਕਿਉਂਕਿ ਉਹ ਲੀਡਰ ਨਹੀਂ, ਉਹ ਤੁਹਾਡਾ ਪੁੱਤ ਬਣਿਆ ਹੋਇਆ, ਉਹ ਤੁਹਾਡਾ ਭਰਾ ਬਣਿਆ, ਕਿਸੇ ਦਾ ਪੁੱਤ ਬਣਿਆ, ਕਿਸੇ ਦਾ ਭਰਾ ਬਣਿਆ। ਐਸ ਕਰਕੇ ਉਹਨੂੰ ਗਿੱਦੜਬਾਹੇ ਨਾਲ ਪਿਆਰ ਆ, ਉਹ ਗਿੱਦੜਬਾਹੇ ਦਾ ਕੁਝ ਕਰਨਾ ਚਾਹੁੰਦਾ। ਜਿਹੜੀ ਇਹ ਵੋਟ ਆ ਨਾ 20 ਤਰੀਕ ਨੂੰ ਆਪਣੇ ਪਰਿਵਾਰ ਲਈ, ਆਪਣੇ ਲਈ ਤੇ ਗਿੱਦੜਬਾਹੇ ਲਈ ਤੁਸੀਂ ਪਾ ਕੇ ਆਉਣੀ ਆ। ਸੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਰੋਟੀ ਦੀ ਗੱਲ ਕਹਿੰਦੇ, ਮੈਂ ਰੋਟੀ ਤਾਂ 2008 ਚ ਮੈਂ ਵੀ ਖਵਾਈ ਸੀ, ਮੈਂ ਕਾਂਗਰਸ ਦੀ ਰਿਹਾ ਹੁਣ ਤੇ।
ਅੱਛਾ, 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 ਹਾਂ।
ਕੋਠਾ ਤਾਂ ਮੇਰਾ ਨਹੀਂ ਪਵਾ ਕੇ ਦਿੱਤਾ ਉਹਨੇ। ਤੇ ਇਹਨਾਂ ਨੇ
ਆ ਬਾਪੂ ਜੀ ਪਤਾ ਕੀ ਕਹਿੰਦੇ, ਮੈਂ ਜਿਹੜੀ ਗੱਲ ਕਹਿਣਾ ਮੈਂ ਰੋਟੀ ਦੀ, ਉਹਦੀ ਆਦਤ ਆ, ਉਹ ਪਤਾ ਕੀ ਕਰਦਾ, ਜਦੋਂ ਵੇਖ ਲੈਂਦਾ ਵੀ ਬੇਬੇ ਭੋਲੀ ਜਿਹੀ ਆ, ਬੇਬੇ ਪੈਰਾਂ 'ਚ ਬਹਿ ਜੂ, ਬੇਬੇ ਤੂੰ ਪਰਵਾਹ ਨਾ ਕਰ, ਤੇਰਾ ਪੁੱਤ ਐਮਐਲਏ ਬਣ ਗਿਆ ਨਾ, ਬਸ ਬੇਬੇ ਫਿਰ ਤਾਂ ਘਰ ਵੀ, ਤੇਰੇ ਨੂੰਹ ਨੂੰ, ਤੇਰੇ ਮੁੰਡੇ ਨੂੰ ਨੌਕਰੀ। ਇੰਨੇ 'ਚ ਬੇਬੇ ਕਹਿੰਦੀ, ਪੁੱਤ ਰੋਟੀ ਤਾਂ ਖਾ ਲਾ, ਲਿਆ ਬੇਬੇ ਇਹੀ ਦੇ ਦੇ। ਉੱਥੇ ਫੜ ਕੇ ਰੋਟੀ ਖਾ ਲੈਂਦਾ ਤੇ ਮਾਂ ਦਾ ਸ਼ੇਰ ਮੁੜ ਕੇ ਉਹ ਘਰੇ ਹੀ ਨਹੀਂ ਜਾਂਦਾ। ਜਿੰਨਿਆਂ ਦੇ ਰੋਟੀ ਖਾ ਕੇ ਆਇਆ। ਬਾਪੂ, ਖਾ ਕੇ ਗਿਆ ਸੀ?
ਹਾਂ ਜੀ, 300 ਬੰਦੇ ਦੀ ਰੋਟੀ ਬਣਾਈ ਸੀ।
ਅੱਛਾ, ਮੁੜ ਕੇ?
ਮੁੜ ਕੇ ਉਹ ਤੋਂ ਬਾਅਦ ਕੀ ਦੇਣਾ ਸੀ? ਅੱਗਾ ਕੋਠਾ ਆਖਿਆ, ਮੇਰੇ ਸੱਜਣ ਬੈਠੇ ਇੱਥੇ, ਉਹ ਮੁੰਡਾ ਖੜਾ। ਹਾਂ। ਆਂਹਦਾ ਇਹ ਜਿਹੇ ਫੁੱਫੜ ਤਾਂ ਆਖੇ ਬਹੁਤ ਫਿਰਦੇ ਆ ਪਿੰਡਾਂ 'ਚ, ਅਖੇ ਕੋਠਾ ਕਾਹਦੇ ਪਵਾ ਦਈਏ?
ਆਹ ਸੁਣ ਲਓ।
ਆਹ ਜਵਾਬ ਦਿੱਤਾ ਉੱਥੇ ਮੁਕਤਸਰ ਜੀ।
ਅੱਛਾ।
ਹੋਰ।
ਚੱਲ ਫੁੱਫੜ ਤਾਂ ਬਣਾਇਆ।
ਹਾਂ, ਆਹ ਗੱਲ ਜ਼ਰੂਰ ਕਹੀ ਆ।
ਚੱਲ ਫੁੱਫੜ ਤਾਂ ਬਣਾ ਕੇ ਗਿਆ, ਕੁਛ ਤਾਂ ਕਰਿਆ। ਫੁੱਫੜ ਵੀ ਬਹੁਤ ਵੱਡੀ ਗੱਲ ਹੁੰਦੀ ਹੈ, ਫੁੱਫੜ ਬਣਨਾ ਹੈ।
ਰਾਜੇ ਦੇ ਫੁੱਫੜ ਦੇ ਨਾਂ ਤੇ ਤਾਲੀ ਮਾਰ ਦਿਓ।
ਸੋ ਤੁਸੀਂ ਸਮਝਦਾਰ ਹੋ ਸਾਰੇ ਤੁਸੀਂ। ਬਸ ਮੇਰੀ ਇੰਨੀ ਬੇਨਤੀ ਆ ਕਿ ਸਰਕਾਰ ਦੇ ਵਿੱਚੋਂ ਤੁਸੀਂ ਸਰਕਾਰ ਨੂੰ ਮਜ਼ਬੂਤ ਕਰਨਾ, ਡਿੰਪੀ ਢਿੱਲੋਂ ਨੂੰ ਮਜ਼ਬੂਤ ਕਰਨਾ ਤੇ ਪੁੱਤ ਨੂੰ ਮਜ਼ਬੂਤ ਕਰਨਾ। ਇੰਨਾ ਕਹਿੰਦਾ ਹੋਇਆ ਤੁਹਾਡਾ ਸਾਰਿਆਂ ਦਾ ਇੱਕ ਇੱਕ ਕਦਮ ਚੱਲ ਕੇ ਆਇਆਂ ਦਾ ਸਿਰ ਮੱਥੇ। ਪ੍ਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ, ਤੁਹਾਡੇ ਬੱਚਿਆਂ ਨੂੰ, ਤੁਹਾਨੂੰ ਸਭ ਨੂੰ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।